ਮਰਹੂਮ ਚੌਧਰੀ ਬੂਟਾ ਸਿੰਘ ਮਾਣੂੰਕੇ ਦੀ ਨਿੱਘੀ ਪਿਆਰੀ ਯਾਦ ਵਿੱਚ ਪੰਚਾਇਤ ਮੈਂਬਰ ਸਾਧੂ ਸਿੰਘ ਮਾਣੂੰਕੇ ਅਤੇ ਟਰੱਕ ਯੂਨੀਅਨ Hathur ਦੇ ਮੈਂਬਰ ਪਿੰਦਰ ਸਿੰਘ ਮਾਣੂੰਕੇ ਦੇ ਕੀਤੇ ਉਪਰਾਲੇ ਸਦਕਾ ਸੁਪਰ ਕਿੰਗ ਤਾਨਸੀਪ ਕਮੇਟੀ ਵੱਲੋਂ ਪਿੰਡ ਮਾਣੂੰਕੇ ਸੰਧੂ ਦੀ ਦਾਣਾ ਮੰਡੀ ਵਿੱਚ ਤਾਨਸੀਪ ਦਾ ਟੂਰਨਾਮੈਂਟ ਕਰਵਾਇਆ ਗਿਆ। ਰਿਬਨ ਕੱਟਣ ਦੀ ਰਸਮ ਸਰਪੰਚ ਹਰਪ੍ਰੀਤ ਸਿੰਘ ਹੈਪੀ ਮਾਣੂੰਕੇ ਨੇ ਤਾੜੀਆਂ ਦੀ ਗੂੰਜ ਵਿੱਚ ਨਿਭਾਈ। ਪੁੱਜੀਆਂ ਸਤਿਕਾਰਯੋਗ ਸ਼ਖਸੀਅਤਾਂ ਅਤੇ ਟੀਮਾਂ ਨੂੰ ਪੰਚ ਸਾਧੂ ਸਿੰਘ ਮਾਣੂੰਕੇ ਅਤੇ ਪਿੰਦਰ ਮਾਣੂੰਕੇ ਨੇ ਜੀ ਆਇਆਂ ਆਖਿਆ। ਟੂਰਨਾਮੈਂਟ ਵਿੱਚ ਅੱਸੀ ਦੇ ਕਰੀਬ ਟੀਮਾਂ ਨੇ ਹਿੱਸਾ ਲਿਆ ਤੇ ਦੇਰ ਸ਼ਾਮ ਤੱਕ ਮੁਕਾਬਲੇ ਚੱਲਦੇ ਰਹੇ। ਪੰਚਾਇਤ ਮੈਂਬਰ ਸਾਧੂ ਸਿੰਘ ਮਾਣੂੰਕੇ ਅਤੇ ਟਰੱਕ ਯੂਨੀਅਨ Hathur ਦੇ ਮੈਂਬਰ ਪਿੰਦਰ ਮਾਣੂੰਕੇ ਵੱਲੋਂ ਖਾਣ ਪੀਣ ਦੇ ਨਾਲ-ਨਾਲ ਹੋਰ ਢੁਕਵੇਂ ਪ੍ਰਬੰਧ ਵੀ ਕੀਤੇ ਗਏ। ਜੇਤੂ ਟੀਮਾਂ ਨੂੰ ਸਰਪੰਚ ਹਰਪ੍ਰੀਤ ਸਿੰਘ ਹੈਪੀ ਮਾਣੂੰਕੇ, ਪੰਚਾਇਤ ਮੈਂਬਰ ਸਾਧੂ ਸਿੰਘ ਮਾਣੂੰਕੇ, ਪਿੰਦਰ ਮਾਣੂੰਕੇ, ਮਾਤਾ ਚਿੰਤ ਕੌਰ ਅਤੇ ਹੋਰ ਸਤਿਕਾਰਯੋਗ ਸ਼ਖਸੀਅਤਾਂ ਨੇ ਨਗਦ ਇਨਾਮ ਅਤੇ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਪ੍ਰਬੰਧਕਾਂ ਵੱਲੋਂ ਪ੍ਰਧਾਨ ਸੁਖਚੈਨ ਸਿੰਘ ਢਿੱਲੋਂ ਤਖਾਣਵੱਧ, ਪ੍ਰਧਾਨ ਹਰਵਿੰਦਰ ਸਿੰਘ ਛੱਜਾਵਾਲ, ਕਲਰਕ ਮਹਿੰਦਰ ਸਿੰਘ ਕੁੱਸਾ, ਕੈਸ਼ੀਅਰ ਗੁਰਦੀਪ ਸਿੰਘ ਗਾਲਬ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਸਰਪੰਚ ਹਰਪ੍ਰੀਤ ਸਿੰਘ ਹੈਪੀ ਮਾਣੂੰਕੇ ਅਤੇ ਮਾਤਾ ਚਿੰਤ ਕੌਰ ਮਾਣੂੰਕੇ ਨੂੰ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਅੰਤ ਵਿੱਚ ਪ੍ਰਬੰਧਕ ਪੰਚ ਸਾਧੂ ਸਿੰਘ ਮਾਣੂੰਕੇ, ਟਰੱਕ ਯੂਨੀਅਨ Hathur ਦੇ ਮੈਂਬਰ ਪਿੰਦਰ ਸਿੰਘ ਮਾਣੂੰਕੇ ਨੇ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਅਤੇ ਟੀਮਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ। ਤਸਵੀਰਾਂ ਵੇਖ ਰਹੇ ਹੋ ਤੁਸੀਂ Real mix News ਦੇ ਮਾਧਿਅਮ ਰਾਹੀਂ ਪਿੰਡ ਮਾਣੂੰਕੇ ਸੰਧੂ ਤੋਂ ਕੋਮਲਪ੍ਰੀਤ ਕੌਰ Hathur ਦੀ ਰਿਪੋਰਟ।
ਹਾਂਜੀ, ਸਭ ਤੋਂ ਪਹਿਲਾਂ ਪਿੰਡ ਮਾਣੂੰਕੇ ਵਿਖੇ ਵੱਖ-ਵੱਖ ਪਿੰਡਾਂ ਤੋਂ ਪਹੁੰਚੀ ਸੰਗਤ ਅਤੇ ਪਤਵੰਤੇ ਸੱਜਣ, ਸਭ ਤੋਂ ਪਹਿਲਾਂ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਰਦਾਰ ਸਵਰਗਵਾਸੀ ਸਰਦਾਰ ਬੂਟਾ ਸਿੰਘ ਜੀ, ਜੋ ਆਪਣੇ ਮੰਡੀ ਦੇ ਚੌਧਰੀ ਹੁੰਦੇ ਸੀ, ਉਹਨਾਂ ਦੇ ਬੇਟੇ ਸਰਦਾਰ ਸਾਧੂ ਸਿੰਘ ਜੀ, ਜੋ ਮੌਜੂਦਾ ਮੈਂਬਰ ਪੰਚਾਇਤ ਨੇ, ਉਹਨਾਂ ਦੇ ਅਤੇ ਉਹਨਾਂ ਦੀ ਸਾਰੀ ਟੀਮ, ਮੈਂ ਸਾਰੇ ਨਾਂ ਤਾਂ ਲੈਣੇ ਤਾਂ ਲੰਬਾ ਟਾਈਮ ਹੋ ਜਾਊਗਾ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਕ ਵਧੀਆ ਨਿਸ਼ਚਾ ਕੀਤਾ ਅਤੇ ਸਾਰੇ ਪਿੰਡ ਵਾਸੀ ਅਤੇ ਇਲਾਕਾ ਨਿਵਾਸੀਆਂ ਦੇ ਨਾਲ ਰਲ ਕੇ ਪਹਿਲਾ ਸ਼ੀਪ ਮੁਕਾਬਲਾ ਸ਼ੁਰੂ ਕੀਤਾ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਦੀਆਂ ਟੀਮਾਂ ਨੇ ਹਿੱਸਾ ਲਿਆ। ਬਹੁਤ ਵਧੀਆ ਗੱਲ ਹੈ, ਇਹ ਵਿਰਸਾ ਆਪਣੀ ਵਿਰਾਸਤ ਖੇਡ ਹੈ। ਇਹਦਾ ਕਰਕੇ ਫੋਨਾਂ ਤੋਂ ਬ- ਫੋਨਾਂ ਦੇ ਅਤੇ ਹੋਰ ਗਲਤ ਕੰਮਾਂ ਨਸ਼ਿਆਂ ਤੋਂ ਬਚਣ ਲਈ ਇਹ ਮੁਕਾਬਲਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਫੁੱਲਤ ਕਰਨਾ ਚਾਹੀਦਾ ਵਾ ਅਤੇ ਪੁਰਾਣਾ ਵਿਰਸਾ ਹੋਣ ਕਾਰਨ ਆਪਸ ਵਿੱਚ ਆਪ ਭਾਈਚਾਰਕ ਸਾਂਝ ਇਹਦੇ ਨਾਲ ਬਣਦੀ ਆ ਅਤੇ ਲੋਕਾਂ ਦਾ ਮੇਲ ਜੋਲ ਹੁੰਦਾ, ਤਾਂ ਕਿ ਲੋਕ ਆਪਸ ਵਿੱਚ ਮਿਲ ਕੇ ਆਪਸੀ ਪਿਆਰ ਨੂੰ ਵੰਡਦੇ ਰਹਿੰਦੇ ਆ।
Okay, thank you.
ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੀ। ਸਵਰਗਵਾਸੀ ਸਰਦਾਰ ਬੂਟਾ ਸਿੰਘ ਦੀ ਯਾਦ ਦੇ ਵਿੱਚ ਜਿਹੜਾ ਟੂਰਨਾਮੈਂਟ ਰੱਖਿਆ ਗਿਆ ਸੁਪਰ ਕਿੰਗ ਤਾਸ਼ ਸੀਪ ਕਮੇਟੀ ਵੱਲੋਂ, ਸਭ ਤੋਂ ਵੱਧ ਧੰਨਵਾਦ ਹੈਗਾ ਸਾਧੂ ਸਿੰਘ ਮੈਂਬਰ ਪੰਚਾਇਤ ਦਾ, ਜਿਨ੍ਹਾਂ ਨੇ ਹਰੇਕ ਪਿੰਡ ਚੋਂ ਖਿਡਾਰੀ ਆਏ ਆ। ਪੰਤਾਲੀ ਤੋਂ ਪੰਜਾਹ ਦੇ ਟੀਮਾਂ ਲਗਭਗ ਨੱਬੇ ਹੋ ਜਾਣੀਆਂ ਦੋਨਾਂ ਪੂਲਾਂ ਦੇ ਵਿੱਚ। ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਨਾਲੇ ਤਾਂ ਬੱਚੇ ਬਚੇ ਰਹਿੰਦੇ ਆ ਨਸ਼ਿਆਂ ਤੋਂ, ਖਿਡਾਰੀ ਵੀ ਸਾਰੇ ਇਕੱਠੇ ਇੱਕ ਦੇ ਨਾਲੇ ਮਿਲ ਗਿਲ ਲਈਦੇ ਆ। ਇਸੇ ਕਰਕੇ ਹੀ ਇਹ ਟੂਰਨਾਮੈਂਟ ਰੱਖਿਆ ਗਿਆ ਜੀ। ਧੰਨਵਾਦ।
ਹਾਂਜੀ, ਜਿਹੜਾ ਇਹ ਟੂਰਨਾਮੈਂਟ ਰੱਖਿਆ ਸਰਦਾਰ ਚੌਧਰੀ ਬੂਟਾ ਸਿੰਘ ਜੀ ਦੀ ਯਾਦ ਵਿੱਚ ਰੱਖਿਆ ਗਿਆ ਅਤੇ ਸਾਡੇ ਪਿੰਡ ਇਹ ਤੋਂ ਪਹਿਲਾਂ ਟੂਰਨਾਮੈਂਟ ਸੀ ਅਤੇ ਬਾਈਆਂ ਨੇ ਕਿਹਾ ਵੀ ਸਾਡੇ ਪਿੰਡ ਐਤਕੀ ਟੂਰਨਾਮੈਂਟ ਰਖਾਓ ਅਤੇ ਅਸੀਂ ਉਹ ਯਾਦ ਦੇ ਵਿੱਚ ਕਰਾਉਣਾ। ਅਸੀਂ ਕਿਹਾ ਕੋਈ ਗੱਲ ਨਹੀਂ ਬਾਈ, ਜ਼ਰੂਰ ਵੱਧ ਤੋਂ ਵੱਧ ਜਿੰਨੀਆਂ ਵੀ ਟੀਮਾਂ ਹੋਊਗੀਆਂ ਅਸੀਂ ਵੱਧ ਤੋਂ ਵੱਧ ਲੈ ਕੇ ਜਾਵਾਂਗੇ। ਚੰਗਾ ਉਪਰਾਲਾ ਬਾਈ, ਨਾਲੇ ਤਾਂ ਨਸ਼ਿਆਂ ਤੋਂ ਬਚੇ ਰਹਿੰਦੇ ਆ ਜਵਾਕ ਅਤੇ ਵੱਧ ਤੋਂ ਵੱਧ ਪਿੰਡ ਦੇ ਵਿੱਚ ਹਰੇਕ ਦੇ ਖੇਡ, ਜਿਵੇਂ ਪਿੰਡ ਦੇ ਸਰਪੰਚ ਦਾ ਸਹਿਯੋਗ ਸੀ ਆ, ਬਾਕੀ ਪਿੰਡ ਦੇ ਬਾਕੀ ਖੜ੍ਹੇ ਆ ਮੈਂਬਰ ਪੰਚਾਇਤ ਜੋ ਵੀ ਸਹਿਯੋਗੀ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਹਰੇਕ ਪਿੰਡ ਦੇ ਵਿੱਚ ਬਾਈ ਇੱਦਾਂ ਹੋਣਾ ਚਾਹੀਦਾ ਅਤੇ ਜਿਹੜਾ ਅੱਜ ਕੱਲ੍ਹ ਆਪਣੇ ਜਿਵੇਂ ਚਿੱਟਾ ਵਧਿਆ ਹੋਇਆ ਜਾਂ ਇਹ ਜਿਵੇਂ ਨਸ਼ਿਆਂ ਤੋਂ ਰਹਿਤ ਹੋਣ ਸਾਰੇ। ਅਤੇ ਧੰਨਵਾਦ ਬਾਈ ਸਾਰਿਆਂ ਦਾ, ਪਿੰਡ ਵਾਲਿਆਂ ਦਾ ਵੀ ਕਰਦੇ ਆ, ਹੋਰ ਵੀ ਅੱਗੇ ਤੋਂ ਇੱਦਾਂ ਟੂਰਨਾਮੈਂਟ ਹੁੰਦੇ ਰਹਿਣਗੇ। ਧੰਨਵਾਦ।
ਅੱਜ ਪਿੰਡ ਮਾਣੂੰਕੇ, ਤਹਿਸੀਲ Jagraon, ਜ਼ਿਲ੍ਹਾ ludhiana ਵਿੱਚ ਸਵਰਗਵਾਸੀ ਚੌਧਰੀ ਬੂਟਾ ਸਿੰਘ ਦੀ ਯਾਦ ਵਿੱਚ ਤਾਸ਼ ਸੀਪ ਮੁਕਾਬਲੇ ਕਰਵਾਏ ਗਏ, ਜਿਨ੍ਹਾਂ ਦੇ ਵਿੱਚ ਅੱਸੀ ਤੋਂ ਵੱਧ ਟੀਮਾਂ ਨੇ ਭਾਗ ਲਿਆ ਤੇ ਜਿੱਤਣ ਵਾਲੀਆਂ ਟੀਮਾਂ ਨੂੰ ਨਗਦ ਇਨਾਮ ਤੇ ਪਲੱਸ ਕੱਪ ਦੇ ਕੇ ਸਨਮਾਨ ਕੀਤਾ ਸਨਮਾਨਿਤ ਕੀਤਾ ਗਿਆ। ਤੇ ਸਾਡੇ ਪਿੰਡ ਪ੍ਰਧਾਨ ਸੁਖਚੈਨ ਸਿੰਘ ਢਿੱਲੋਂ ਤਖਾਣ ਵੱਧ, ਹੈੱਡ ਕਲਰਕ ਮਹਿੰਦਰ ਸਿੰਘ ਕੁੱਸਾ ਤੇ ਮੀਤ ਪ੍ਰਧਾਨ ਰੂਪਾ ਸੱਜਾਲ ਤੇ ਹੋਰ ਸਾਰੇ ਖਿਡਾਰੀਆਂ ਦੇ ਸਾਡੇ ਪਿੰਡ ਪਹੁੰਚਣ ਤੇ ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਪ੍ਰਧਾਨ ਸੁਖਚੈਨ ਸਿੰਘ ਢਿੱਲੋਂ, ਮਹਿੰਦਰ ਸਿੰਘ ਕੁੱਸਾ, ਮੀਤ ਪ੍ਰਧਾਨ ਰੂਪਾ ਸੱਜਾਲ ਤੇ ਸਰਪੰਚ ਹਰਪ੍ਰੀਤ ਸਿੰਘ ਸੰਧੂ, ਇਹਨਾਂ ਨੂੰ ਸਾਡੇ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ। ਸਾਡੇ ਟੂਰਨਾਮੈਂਟ ਤੇ ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚੀਆਂ, ਜਿੰਨੇ ਵੀ ਖਿਡਾਰੀ ਪਹੁੰਚੇ ਆ, ਸਾਡੇ ਵੱਲੋਂ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ।
ਅਜਿਹੀਆਂ ਖਬਰਾਂ ਅਤੇ ਇੰਟਰਵਿਊ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ ਤੇ ਵੀਡੀਓ ਨੂੰ ਸ਼ੇਅਰ ਕਰੋ।